ਮੈਂ ਤੇ ਸੋਚਿਆ ਸੀ ਮੇਰੀਆਂ ਧੀਆਂ ਨਾਲ ਹੀ ਮੇਰੀ ਜ਼ਿੰਦਗੀ ਆ, ਮੈਂ ਆਪਣੀਆਂ ਧੀਆਂ ਨਾਲ ਸਾਰੀ ਜ਼ਿੰਦਗੀ ਕੱਟ ਲੈਣੀ ਆ, ਪਰ ਇਹ ਚੰਦਰੇ ਸਮਾਜ ਦੀਆਂ ਨਜ਼ਰਾਂ ਨੇ ਆ ਲੱਗਦਾ ਮੈਨੂੰ ਜੀਣ ਨਹੀਂ ਦੇਣਾ। ਜਿੱਦਾਂ ਇਹ ਚੰਦਰਾ ਸਮਾਜ ਮੇਰੇ ਨਾਲ ਕਰਨ ਡਿਆ ਵਾ, ਮੈਨੂੰ ਲੱਗਦਾ ਮੈਂ ਹਾਰ ਜਾਣਾ ਵਾ। ਮੈਂ ਆਪਣੀਆਂ ਧੀਆਂ ਨਹੀਂ ਪਾਲ ਸਕਦੀ। ਜਿੱਦਾਂ ਦੀ ਇਹਨੇ ਮੇਰੇ ਨਾਲ ਹਰਕਤ ਕੀਤੀ ਆ, ਉਹ ਤੇ ਪਰਿਵਾਰ ਚੰਗਾ ਸੀ ਜਿਨ੍ਹਾਂ ਨੇ ਮੈਨੂੰ ਸਮਝਿਆ ਤੇ ਉਹਨੂੰ ਆਖਿਆ ਵੀ ਆ ਕਿ ਤੂੰ ਗਲਤ ਕੀਤਾ। ਜੇ ਕੋਈ ਹੋਰ ਹੁੰਦਾ ਤੇ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਸੀ, ਮੇਰੇ ਤੇ ਪੱਲੇ ਹੀ ਪਾ ਦੇਣਾ ਸੀ। ਹਾਏ ਰੱਬਾ, ਹੁਣ ਤੇ ਮੇਰਾ ਉੱਧਰ ਕੰਮ ਕਾਰ ਜਾਣ ਨੂੰ ਮਾਸਾ ਦਿਲ ਨਹੀਂ ਕਰਦਾ। ਹਾਏ, ਉਹ ਤੇ ਦੋਵੇਂ ਜੀ ਬੜੇ ਹੀ ਚੰਗੇ ਆ, ਪਰ ਇਹ ਵੀ ਤੇ ਉਹਨਾਂ ਦੇ ਘਰ ਦਾ ਜੀ ਆ। ਗਾਂਹ ਮੇਰੀ ਧੀ ਜਵਾਨ ਹੋਣ ਡਈ ਆ, ਕਿਤੇ ਇਹੋ ਜਿਹੀਆਂ ਮਾੜੀਆਂ ਨਜ਼ਰਾਂ ਮੇਰੀ ਧੀ ਤੇ ਨਾ ਪੈ ਜਾਣ। ਹਾਏ, ਮੈਂ ਕੀ ਕਰਾਂ? ਹਾਏ ਰੱਬਾ, ਤੂੰ ਹੀ ਕੋਈ ਰਾਹ ਵਿਖਾ। ਮੈਂ ਕਿਹਦੇ ਨਾਲ ਗੱਲ ਕਰਾਂ, ਕਿਹਦੇ ਨਾਲ ਆਪਣੇ ਦਿਲ ਦੀ ਗੱਲ ਕਰਾਂ? ਮੇਰਾ ਦਿਲ ਭਰਿਆ ਪਿਆ ਵਾ। ਜੀ ਕਰਦਾ ਵਾ ਕਿਸੇ ਦੇ ਗਲ ਲਾ ਕੇ ਉੱਚੀ ਉੱਚੀ ਰੋਵਾਂ। ਮੈਂ ਕਿਹਨੂੰ ਦੱਸਾਂ, ਕਿੰਨੇ ਸਮਝਣਾ ਮੇਰੀ ਇਹ ਗੱਲ ਨੂੰ?
ਹਾਂ, ਕੱਖ ਹਾਲ ਨਹੀਂ ਆ ਜਨਾਨੀ ਦਾ। ਨਾ ਆਉਂਦੀ ਨਾ ਹੁਣੇ ਦੁੱਧ ਉਬਲ ਕੇ ਸਾਰੀ ਸਲੈਬ ਭਰ ਜਾਣੀ ਸੀ। ਪਤਾ ਨਹੀਂ ਤਾਂ ਧਿਆਨ ਕਿੱਥੇ ਰਹਿੰਦਾ ਵਾ। ਹੱਦ ਹੋਈ ਇਹਦੇ ਵਾਲੀ। ਦੁੱਧ ਰੱਖ ਕੇ ਤੇ ਆਪ ਪਤਾ ਨਹੀਂ ਕਿਹੜੀਆਂ ਯਾਦਾਂ 'ਚ ਖੋਈ ਰਹਿੰਦੀ ਆ। ਇਹਦੇ ਨਾਲ ਗੱਲ ਕਰਾਂ ਪਹਿਲਾਂ ਮੈਂ। ਦੀਪ, ਨਹੀਂ ਹਾਂ ਫੋਟੋ ਫੜ ਕੇ ਰੋਣੇ ਧੋਣੇ ਕਰਨ ਡਈ ਆ। ਉਹ ਦੁੱਧ ਸਾਰਾ ਉਬਲ ਉਬਲ ਕੇ ਤੇ ਬਾਹਰ ਆ ਗਿਆ, ਕੜ ਗਿਆ ਸਾਰਾ। ਹੈਂ, ਐਡੇ ਵੀ ਰੋਣੇ ਧੋਣੇ ਕੀ ਪਏ ਤੈਨੂੰ?
ਉਹ ਦੀਦੀ, ਮੈਨੂੰ ਆ ਯਾਦ ਹੀ ਨਹੀਂ ਰਿਹਾ ਦੁੱਧ ਧਰਿਆ ਸੀ।
ਨਹੀਂ, ਕੰਮ ਤੋਂ ਆਈ ਆ, ਬੜੀ ਚੁੱਪ ਚੁੱਪ ਆ, ਕੀ ਗੱਲ ਆ? ਕੋਈ ਗੱਲ ਤੇ ਨਹੀਂ ਹੋਈ?
ਨਹੀਂ, ਗੱਲ ਕੀ ਹੋਣੀ ਆ, ਗੱਲ ਤੇ ਕੋਈ ਨਹੀਂ ਹੋਈ।
ਹਾਂ।
ਉਦਾਂ ਹੀ ਆ, ਮੈਂ ਇੱਥੇ ਆ ਆਰੇ ਲੱਗ ਗਈ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਦੁੱਧ ਦਾ।
ਮੇਰੀ ਗੱਲ ਸੁਣ, ਬਹੁਤ ਟਾਈਮ ਹੋ ਗਿਆ, ਹੁਣ ਤੇਰੇ ਧੀਆਂ ਪੁੱਤ ਜਵਾਨ ਹੋਣ ਡਏ ਆ ਤੇ ਤੂੰ ਆ ਨਾ ਇੰਨਾ ਰੋਇਆ ਕਰ, ਮਰਿਆਂ ਨੂੰ ਇੰਨਾ ਯਾਦ ਨਹੀਂ ਕਰੀਦਾ ਹੋਈਦਾ।
ਦੀਦੀ, ਮੈਂ ਯਾਦ ਨਹੀਂ ਕਰਦੀ, ਪਰ ਜਿਹੜਾ ਦੁਨੀਆ ਤੋਂ ਚੱਲ ਜਾਂਦਾ ਆ ਉਹਨੂੰ ਭੁੱਲਿਆ ਬੜਾ ਔਖਾ ਵਾ, ਭੁੱਲਿਆ ਨਹੀਂ ਜਾਂਦਾ ਪਰ।
ਮੈਂ ਤੇ ਮੰਨਦੀ ਆ, ਚਲੋ ਨਹੀਂ ਭੁੱਲਿਆ ਜਾਂਦਾ, ਮੈਂ ਕਹਿਣ ਡਈ ਹਾਂ ਵੀ ਜੇ ਕੋਈ ਦਿਲ 'ਚ ਗੱਲ ਹੈਗੀ ਤੇ ਮੈਨੂੰ ਦੱਸ ਦਿਆ ਕਰ, ਫਿਰ ਵੀ ਤੇਰੀ ਦਰਾਣੀ ਆ, ਦਰਾਣੀ ਜਠਾਣੀ ਦਾ ਕਾਹਦਾ ਪੜਦਾ?
ਨਹੀਂ, ਗੱਲ ਤੇ ਕੋਈ ਨਹੀਂ ਆ।
ਉਹ ਬਿਨਾਂ ਗੱਲ ਤੋਂ ਬੰਦਾ ਗੁੰਮ ਸੁੰਮ ਤੇ ਹੁੰਦਾ ਨਹੀਂ ਆ, ਕੋਈ ਗੱਲ ਹੋਈ ਹੋਵੇ ਨਾ ਤੇ ਤਾਂ ਹੀ ਬੰਦਾ ਏਦਾਂ ਬਹਿੰਦਾ ਵਾ। ਤੇ ਦੂਜੀ ਗੱਲ ਇਹ, ਅੱਜ ਨਾ ਤੂੰ ਮਸ਼ੀਨ ਤੇ ਬੈਠੀ ਆ, ਸਲਾਈ ਵਾਲੇ ਕੱਪੜੇ ਸੁੱਖ ਨਾਲ ਇੰਨੇ ਆਏ ਆ, ਕਿੱਥੇ ਲੱਗਾ ਧਿਆਨ ਤੇਰਾ ਅੱਜ? ਉਹ ਮੈਂ ਵੀ ਵੇਖਣ ਹੀ ਡਈ ਆ ਵੀ ਭਲਾ ਮੈਨੂੰ ਗੱਲ ਦੱਸਦੀ ਕਿ ਨਹੀਂ। ਉਹ ਮੈਂ ਦਿਲ ਦੀ ਨਹੀਂ ਮਾੜੀ, ਭਾਵੇਂ ਬੜਬੋਲੀ ਮੂੰਹ ਦੀ ਜਿੰਨੀ ਮਰਜ਼ੀ ਆ, ਦਿਲ ਮੇਰਾ ਬਹੁਤ ਦਰਿਆ ਵਾ, ਤੂੰ ਗੱਲ ਦੱਸ ਸਕਦੀ ਆ।
ਨਹੀਂ, ਗੱਲ ਤੇ ਕੋਈ ਨਹੀਂ ਹੋਈ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ ਜਿਹੜੀ ਮੈਂ ਤੁਹਾਨੂੰ ਨਾਲ ਕਰਨੀ ਆ।
ਅੱਛਾ, ਕੋਈ ਗੱਲ ਨਹੀਂ ਹੋਈ, ਪਰ ਮੈਨੂੰ ਇੱਕ ਗੱਲ ਦਾ ਪਤਾ ਲੱਗਾ ਈ, ਜੇ ਕਵੇ ਤੇ ਦੱਸਾਂ? ਵਿਖਾਵਾਂ ਕੁਝ?
ਹਾਏ, ਨਹੀਂ ਦੀਦੀ, ਦੀਦੀ ਮੇਰਾ ਨਹੀਂ ਕੋਈ ਵੀ ਕਸੂਰ, ਸੱਚੀ ਸੌਂ ਲੱਗੇ ਮੈਨੂੰ, ਇਹ 'ਚ ਮੇਰਾ ਕੋਈ ਕਸੂਰ ਨਹੀਂ ਆ। ਪਤਾ ਨਹੀਂ ਕਿਉਂ ਇਦਾਂ ਹੋਇਆ ਪਹਿਲੀ ਵਾਰ, ਸੱਚੀ ਸੌਂ ਲੱਗੇ ਦੀਦੀ, ਪਹਿਲਾਂ ਕਦੀ ਨਹੀਂ ਇਦਾਂ ਹੋਇਆ। ਦੀਦੀ ਮੇਰੀ ਗੱਲ ਯਕੀਨ ਕਰੋ ਮੇਰੀ ਗੱਲ ਤੇ।
ਕੀ ਹੋ ਗਿਆ ਵਾ? ਸਾਹ ਲੱਲਾ ਸਾਹ।
ਹਾਏ ਨਹੀਂ ਦੀਦੀ, ਭਾਜੀ ਨੇ ਤੇ ਦੀਦੀ ਨੇ ਬੜੀ ਬੇਇੱਜ਼ਤੀ ਕੀਤੀ, ਬੜੀ ਕੁੱਤੇ ਖਾਣੀ ਕੀਤੀ ਉਹਦੀ। ਤੁਹਾਡੇ ਸਾਹਮਣੇ ਮੈਂ ਇੱਥੇ ਘਰੇ ਰਹਿੰਦੀ ਹਾਂ, ਵੇਖ ਲਓ ਮੈਂ ਜੋਬਨ ਭਾਜੀ ਨੂੰ ਵੀ ਵੀਰਾਂ ਵਾਂਗੂ ਸਮਝਦੀ, ਮੈਂ ਇਦਾਂ ਦੀ ਨਹੀਂ ਆ।
ਹੁਣ ਮੈਨੂੰ ਕੀ ਪਤਾ ਵਾ ਤੂੰ ਕਿੱਦਾਂ ਸਮਝਦੀ ਤੇ ਕਿੱਦਾਂ ਨਹੀਂ, ਮੈਂ ਤਾਂ ਜੋ ਵੇਖਿਆ ਉਹ ਮੇਰੇ ਫੋਨ 'ਚ ਰਿਕਾਰਡ ਹੋ ਗਿਆ ਵਾ। ਹੁਣ ਮੈਂ ਤੇਰੀ ਮਾਂ ਨੂੰ ਵੀ ਦੱਸ ਸਕਦੀ ਤੇ ਤੇਰੀ ਮਾਸੀ ਨੂੰ ਵੀ ਦੱਸ ਸਕਦੀ ਆ ਵੀ ਆਹ ਲੱਛਣ ਕਰਨ ਡਈ, ਉਦੋਂ ਬੋਲਣ ਲੱਗਿਆ ਤੇ ਤੂੰ ਮਾਸਾ ਵੇਖਿਆ ਨਹੀਂ।
ਦੀਦੀ ਹਾਏ ਨਹੀਂ ਦੀਦੀ, ਯਕੀਨ ਮੰਨੋ ਮੈਂ ਇਦਾਂ ਦਾ ਕੁਛ ਨਹੀਂ ਕੀਤਾ ਦੀਦੀ।
ਕਦੀ ਚੋਰ ਵੀ ਚੋਰੀ ਕਰਕੇ ਆਂਦਾ ਵੀ ਮੈਂ ਕੀਤੀ ਆ? ਚੋਰ ਹਮੇਸ਼ਾ ਨਹੀਂ ਮੰਨਦਾ, ਠੀਕ ਆ? ਇਹੋ ਗੱਲ ਮੈਂ ਇੱਥੇ ਪਿਆਰ ਨਾਲ ਪੁੱਛੀ, ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਹਾਂ, ਤੇ ਤੂੰ ਮੈਨੂੰ ਆਪਣੇ ਦਿਲ ਦੀ ਗੱਲ ਦੱਸੀ ਨਹੀਂ, ਤੂੰ ਮੈਨੂੰ ਆਪਣੀ ਸਮਝਿਆ ਨਹੀਂ। ਇਹੋ ਗੱਲ ਪਿਆਰ ਨਾਲ ਦੱਸੀ ਹੁੰਦੀ ਨਾ ਤੇ ਮੈਂ ਇੰਨਾ ਖਲਾਰੇ ਪਾਉਂਦੀ ਨਾ।
ਨਹੀਂ ਦੀਦੀ, ਦੀਦੀ ਮੈਂ ਡਰ ਗਈ ਹਾਂ, ਮੈਨੂੰ ਇਹੀ ਘਰੇ ਨਾ ਕਿਸੇ ਨੂੰ ਪਤਾ ਲੱਗ ਜੇ।
ਨਹੀਂ, ਮੇਰਾ ਦਿਮਾਗ ਖਰਾਬ ਸੀ, ਮੈਂ ਘਰਦਿਆਂ ਨੂੰ ਦੱਸ ਦੇਣ ਲੱਗੀ ਹਾਂ। ਜੇ ਤੂੰ ਮੇਰੇ ਨਾਲ ਰਲ ਕੇ ਚੱਲੇ ਨਾ ਤਾਂ ਕੋਈ ਤੇਰੀ ਵਾਹ ਵੱਲ ਵੀ ਨਹੀਂ ਵੇਖ ਸਕਦਾ। ਦਵਿੰਦਰ ਦੇ ਕਹਿਣ ਤੇ ਤੇ ਚੱਲ ਤੂੰ ਇੱਕ ਵਾਰੀ।
ਨਹੀਂ ਦੀਦੀ, ਅੱਜ ਤੋਂ ਬਾਅਦ ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਹੀ ਕਰੂੰਗੀ। ਦੀਦੀ ਵੇਖ ਲਓ ਮੇਰੀ ਇੱਜ਼ਤ ਦਾ ਸਵਾਲ ਆ, ਪਤਾ ਨਹੀਂ ਜੇ ਗੱਲ ਬਾਹਰ ਗਈ ਕੋਈ ਸਮਝੂ ਕਿ ਨਹੀਂ ਸਮਝੂ, ਪਰ ਇਹਦੇ 'ਚ ਸੱਚੀ ਮੇਰਾ ਕੋਈ ਕਸੂਰ ਨਹੀਂ ਦੀਦੀ, ਮੇਰਾ ਕੋਈ ਕਸੂਰ ਨਹੀਂ।
ਉਹ ਚੱਲ ਸਾਹ ਲੈ।
ਭਾਜੀ ਨੂੰ ਮੈਂ ਦੱਸਿਆ ਸੀ, ਭਾਜੀ ਨੇ ਕਿਹਾ ਵਾ ਉਹਨਾਂ ਨੂੰ, ਉਹ ਆਂਦਾ ਅੱਗੇ ਤੋਂ ਇਦਾਂ ਕੁਛ ਨਹੀਂ ਹੋਊਗਾ। ਬਾਕੀ ਜਿੱਦਾਂ ਤੁਸੀਂ ਕਹੋਗੇ ਦੀਦੀ, ਜਿੱਦਾਂ ਤੁਸੀਂ ਕਹੋਗੇ ਮੈਂ ਉਦਾਂ ਕਰੂੰ, ਮੈਨੂੰ ਸਹੁੰ ਲੱਗੇ।
ਚੱਲ ਠੀਕ ਆ, ਬਸ ਟੈਨਸ਼ਨ ਨਾ ਲੈ, ਜੇ ਤੂੰ ਇੰਨੀ ਗੱਲ ਕਹਿਤੀ ਹੈ ਨਾ ਵੀ ਤੁਸੀਂ ਜਿੱਦਾਂ ਕਹੋਗੇ ਮੈਂ ਉਦਾਂ ਕਰੂੰਗੀ, ਬਸ ਤੂੰ ਮੇਰੇ ਕਹਿਣੇ ਤੇ ਚੱਲੀ ਚੱਲ, ਤੇਰੀ ਕੋਈ ਵਾਹ ਵੱਲ ਨਹੀਂ ਵੇਖ ਸਕਦਾ, ਠੀਕ ਆ?
ਪਰ
ਨਾਲੇ ਮੈਨੂੰ ਇੱਕ ਗੱਲ ਦੱਸ, ਜੇ ਤੇਰੇ ਦਿਲ 'ਚ ਕੋਈ ਖੋਟ ਨਹੀਂ ਸੀ ਤੂੰ ਆਣ ਕੇ ਸਿੱਧਾ ਸਿੱਧਾ ਘਰ ਦੱਸਦੀ, ਤੂੰ ਸਾਡੇ ਸ਼ਰੀਕਾਂ ਨੂੰ ਦੱਸਿਆ ਨਹੀਂ ਸੱਸ ਤੇਰੀ ਹੋਈ ਮਰ ਗਈ ਹੈ, ਤੂੰ ਉਹਦੇ ਨਾਲ ਗੱਲ ਕਰਦੀ। ਜਿੰਨਾ ਕੋ ਅਸੀਂ ਪਰਦਾ ਰੱਖਣਾ ਸੀ ਉਹਨਾਂ ਨੂੰ ਤੂੰ ਸਭ ਕੁਝ ਦੱਸ ਆਈ ਆਂ। ਜੇ ਤੂੰ ਚੋਰ ਨਹੀਂ ਸੀ, ਚੋਰ ਦਾ ਭਾਈ ਨਹੀਂ ਸੀ, ਤੂੰ ਸਾਡੇ ਨਾਲ ਇੱਕ ਵਾਰੀ ਗੱਲ ਤੇ ਕਰਦੀ। ਜੇ ਤੇਰੇ ਦਿਲ 'ਚ ਕੋਈ ਕਾਲੋ ਨਹੀਂ ਸੀ ਹੈ ਕੁੜੇ, ਤੂੰ ਸਾਡੇ ਸ਼ਰੀਕਾਂ ਦੇ ਘਰ ਦੱਸ ਆਈ ਆ, ਕੀ ਸੋਚਣਗੇ ਉਹ?
ਨਹੀਂ ਦੀਦੀ, ਨਹੀਂ ਦੀਦੀ, ਮੈਂ ਡਰ ਗਈ ਹਾਂ। ਮੈਂ ਕਿਹਾ ਪਤਾ ਨਹੀਂ ਕਿਤੇ ਸਾਰੇ ਮੈਨੂੰ ਹੀ ਨਾ ਸਮਝਣ ਕਿ ਮੇਰੀ ਗਲਤੀ ਆ, ਪਰ ਸੱਚੀ ਮੇਰੀ ਇਹ 'ਚ ਕੋਈ ਗਲਤੀ ਨਹੀਂ, ਤੁਹਾਨੂੰ ਤੇ ਪਤਾ ਹੀ ਆ। ਸਿੰਮੂ ਜਵਾਨ ਹੋਣ ਡਈ ਆ, ਜੇ ਘਰ 'ਚ ਕੋਈ ਗੱਲ ਹੋ ਗਈ ਆ, ਮੇਰੀ ਨਿਆਣੀ ਕੀ ਸੋਚੂਗੀ?
ਤੇ ਫਿਰ ਮੈਂ ਕੀ ਆਂਦੀ ਹਾਂ, ਮੇਰੀਆਂ ਗੱਲਾਂ ਦਾ ਤੇ ਤੁਹਾਨੂੰ ਲੱਗਦਾ ਗੁੱਸਾ, ਸੱਸ ਮੇਰੇ ਨੂੰ ਲੱਗਦੀਆਂ ਮੇਰੀਆਂ ਗੱਲਾਂ ਬੁਰੀਆਂ। ਮੈਂ ਇਹੋ ਆਨੀ ਹਾਂ, ਸਿਲਾਈ ਦਾ ਕੰਮ ਬੜਾ ਸੋਹਣਾ ਚੱਲਣ ਡਿਆ ਤੇਰਾ, ਤੂੰ ਆਪਣਾ ਚਲਾ। ਅਗਲੀ ਨੇ ਹੁਣ ਵੇਖੀ ਜਿਹਨੂੰ ਦੱਸ ਆਈ ਨਾ, ਉਹਨੇ ਕਿਸੇ ਦੇ ਕੰਨੀ ਭਿਣਕ ਨਹੀਂ ਪਾਉਣੀ, ਉਹਨੂੰ ਤੇ ਕੰਮ ਪਿਆਰਾ ਵਾ, ਠੀਕ ਆ, ਵੀ ਮੇਰਾ ਕੰਮ ਹੋਈ ਜਾਣਾ ਵਾ ਤੇ ਚੱਲ ਦੀਪ ਲੱਗੀ ਰਵੇ, ਦੇਰ ਦਾ ਕੀ ਆ।
ਨਹੀਂ ਦੀਦੀ, ਤੂੰ ਮੇਰੀਆਂ ਭੈਣਾਂ ਵਰਗੀ ਆ, ਮੈਂ ਅੱਜ ਤੋਂ ਬਾਅਦ ਇਦਾਂ ਦਾ ਕੁਝ ਨਹੀਂ ਹੁੰਦਾ।
ਚੱਲ ਠੀਕ ਆ, ਜੇ ਤੂੰ ਇੰਨੀ ਗੱਲ ਕਹਿਤੀ ਆ ਨਾ ਤੇ ਮੈਨੂੰ ਭੈਣ ਹੀ ਸਮਝ। ਚੱਲ ਟੈਨਸ਼ਨ ਨਾ ਲਾ, ਸੂਟ ਸੀ ਲਾ ਉਹਦਾ, ਚੱਲ ਉੱਠ ਜਾ।
ਹਾਏ ਰੱਬਾ, ਜਿਹੜੀ ਗੱਲ ਦਾ ਡਰ ਹੀ ਉਹ ਹੋਇਆ। ਹਾਏ ਹਾਏ ਰੱਬਾ, ਜਿਹਦੇ ਕੋਲੋਂ ਮੈਂ ਪਰਦਾ ਰੱਖਣਾ ਸੀ ਉਹਨੇ ਤਾਂ ਸਾਰਾ ਕੁਝ ਹੀ ਵੇਖ ਲਿਆ। ਹਾਏ ਰੱਬਾ, ਹੁਣ ਕੀ ਕਰਾਂ? ਅੰਤਰਿਆ ਨਖੱਤਿਆ, ਮੈਨੂੰ ਸਾਰੀ ਉਮਰ ਮਿਹਣਿਆਂ ਥੱਲੇ ਆਣ ਕੇ ਰੱਖਤਾ ਈ। ਰੱਬ ਕਿਤੇ ਨਾ ਤੈਨੂੰ ਢੋਈ ਦਵੇ।
ਹੁਣ ਆਇਆ ਊਠ ਪਹਾੜ ਦੇ ਨੀਚੇ। ਹੁਣ ਤੇ ਦਵਿੰਦਰੇ ਤੇਰੀਆਂ ਦਹੇ ਉਂਗਲਾਂ ਘਿਓ ਚ ਆ। ਫਾਰੇ ਹੀ ਬੜੇ ਨਿਕਲ ਆਏ ਸੀ, ਪਰ ਹੁਣ ਦਵਿੰਦਰ ਕੱਟਣਾ ਵੀ ਜਾਣਦੀ ਆ। ਲੈ ਮਾਸੀ ਜੀ ਆ ਗਏ। ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਜੋ ਅੰਦਰ ਹੀ ਆਜੋ। ਦੀਪ
ਕੰਪਿਊਟਰ ਆ।
ਆਜੋ ਮਾਸੀ ਜੀ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ?
ਮੈਂ ਪਾਣੀ ਲਿਆਵਾਂ
ਹਾਂਜੀ।
ਹੋਰ ਪੜ੍ਹਾਈ ਦਾ ਪੁੱਤ ਕਿੱਦਾਂ ਚੱਲਦਾ?
ਬਸ ਮਾਸੀ ਵਧੀਆ ਚੱਲਦੀ ਪੜ੍ਹਾਈ।
ਚੱਲ ਵਧੀਆ ਚਾਹੀਦਾ। ਪੜ੍ਹਾਈ ਵੱਲ ਧਿਆਨ ਰੱਖ ਮੇਰਾ ਪੁੱਤ, ਇਹੋ ਹੀ ਕੰਮ ਆਉਣੀ ਆ।
ਹਾਂਜੀ।
ਪੁੱਤ ਨਿੱਕੀ ਕਿੱਥੇ ਆ?
ਉਹ ਦਾਦੀ ਨਾਲ ਬਾਹਰ ਖੇਡਣ ਗਈ ਆ।
ਪੁੱਤ ਨਿੱਕੀ ਭੈਣ ਵਾ, ਧਿਆਨ ਰੱਖਿਆ ਕਰ।
ਟਿਕਦੀ ਨਹੀਂ ਆ, ਜੇ ਮੈਂ ਆਪਣੇ ਲਾਗੇ ਬਿਠਾ ਲਾਂ ਤੇ ਰੌਲਾ ਪਾਈ ਜਾਊ, ਚੀਕਾਂ ਮਾਰੀ ਜਾਊਗੀ ਫਿਰ।
ਆ ਹੈ ਤਾਂ ਉਦਾਂ ਦੀ ਹੈ, ਸ਼ੈਤਾਨ ਹੀ ਆ ਉਹ।
ਹਾਂਜੀ।
ਆ ਲਓ ਮਾਸੀ ਜੀ ਪਾਣੀ।
These computers are used to solve calculation in
ਹਾਏ, ਮਾਸੀ ਆ ਗਈ ਆ। ਘਰ ਦਾ ਮਾਹੌਲ ਅੱਗੇ ਉਦਾਂ ਦਾ ਹੋਇਆ ਸੀ, ਮਾਸੀ ਨੇ ਵੀ ਹੁਣੀ ਆਉਣਾ ਸੀ। ਦਵਿੰਦਰ ਕਿਤੇ ਮਾਸੀ ਨਾਲ ਨਾ ਕੋਈ ਗੱਲ ਕਰ ਦੇਵੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਜੇ?
ਹਾਂ, ਠੀਕ ਠਾਕ ਵਾ, ਤੂੰ ਦੱਸ?
ਵਧੀਆ, ਸਾਡੇ ਵੀ ਘਰੇ। ਪਰਿਵਾਰ ਦੀ ਸੁਣਾਓ?
ਹਾਂ, ਸਭ ਠੀਕ ਠਾਕ ਵਾ।
ਚੁੱਪ ਕਰਕੇ ਹੀ ਆ ਗਏ, ਫੋਨ ਵੀ ਨਹੀਂ ਕੀਤਾ।
ਚੁੱਪ ਕਰਕੇ ਆਉਣਾ, ਮੈਂ ਮੂਡ ਜਿਹਾ ਹੀ ਬਣਾ ਲਿਆ ਵੀ ਚੱਲ ਹੋ ਕੇ ਆਉਣੀ ਆ।
ਅੱਛਾ।
ਹਾਂ, ਬੜਾ ਢਿੱਲਾ ਜਿਹਾ ਮੂੰਹ ਕੀਤਾ, ਠੀਕ ਵਾ?
ਨਹੀਂ, ਠੀਕ ਆ, ਉਦਾਂ ਹੀ ਆ, ਗਰਮੀ ਜੀ ਦਾ ਕਰਕੇ ਆ ਸਰੀਰ ਹੋਰ ਤਰ੍ਹਾਂ ਦਾ ਹੋਇਆ। ਠੀਕ ਆ, ਵਧੀਆ ਜੀ।
ਹੋਰ?
ਤੁਸੀਂ ਦੱਸੋ?
ਚੰਗੀ ਰਹਿੰਦੀ ਹੁਣ ਕੁੰਦੀ ਆ?
ਆਹੋ, ਠੀਕ ਆ ਹੁਣ ਤੇ। ਤੁਸੀਂ ਨਾ ਕੋਈ ਵੀ ਗੱਲ ਕਰਿਓ ਹੁਣ ਐਵੇਂ, ਫਿਰ ਹਰ ਵਾਰੀ ਚੰਗੇ ਜਿਹੇ ਨਹੀਂ ਲੱਗੀਦਾ, ਫੇਰ ਆਖੂਗੀ ਜਦੋਂ ਮਾਸੀ ਆਉਂਦੀ ਬੋਲ ਕੇ ਜਾਂਦੀ। ਕੋਈ ਨਹੀਂ ਮਾਸੀ, ਟਾਈਮ ਪਾਸ ਹੋਣ ਡਿਆ ਬੜਾ ਸੋਹਣਾ।
ਚਲੋ ਠੀਕ, ਕੋਈ ਨੀ।
ਆਹੋ।
ਹੋਰ ਫਿਰ ਟਾਈਮ ਲੰਘਦਾ ਜਾਂਦਾ ਚੰਗਾ।
ਆਹੋ ਮਾਸੀ, ਹੋਈ ਜਾਂਦਾ ਟਾਈਮ ਪਾਸ ਕੇ।
ਚਲੋ, ਟਾਈਮ ਦੀਆਂ ਗੱਲਾਂ ਪੁੱਤ।
ਸਿੰਮੂ, ਕਿੰਨਾ ਕੁ ਰਹਿ ਗਿਆ ਤੇਰਾ ਕੰਮ ਸਕੂਲ ਦਾ?
ਬਸ ਥੋੜਾ ਮੰਮਾ ਜੀ ਰਹਿ ਗਿਆ।
ਸਤਿ ਸ੍ਰੀ ਅਕਾਲ।
ਹੋਰ ਠੀਕ ਜੇ?
ਹਾਂ, ਠੀਕ ਠਾਕ ਭੈਣ ਜੀ, ਬਹਿ ਜਾਓ।
ਪਾਣੀ ਪੂਣੀ ਪੀ ਲਿਆ?
ਹਾਂਜੀ, ਪੀ ਲਿਆ ਪਾਣੀ ਤੇ।
ਪੀਤਾ ਵਾ।
ਹੋਰ ਸੁਣਾਓ ਤੁਸੀਂ ਪਰਿਵਾਰ ਦਾ?
ਹਾਂ, ਸਭ ਠੀਕ ਠਾਕ, ਤੁਸੀਂ ਦੱਸੋ?
ਦੁਪਹਿਰ ਮਾਰ ਕੀਤੀ, ਸਵੇਰੇ ਸਵੇਰੇ ਆ ਜਾਂਦੇ ਠੰਡੇ ਹੋਏ।
ਆਵੇਂ ਨਾ ਜੀ ਜਿਹਾ ਹੀ ਕਰ ਆਇਆ।
ਨਹੀਂ, ਚੰਗਾ ਵਾ।
ਮੈਂ ਕਿਹਾ ਦੀਪ ਕੋ ਹੋ ਕੇ ਆਵਾਂ ਮਾੜਾ ਜਿਹਾ, ਉਦੋਂ ਦੀ ਆਈ, ਮੁੜ ਕੇ ਆਈ ਨਹੀਂ।
ਹਾਂ। ਬਣਾਈ ਚਾਹ ਰੱਖੀ?
ਮੰਮੀ, ਰੀਤ ਚਾਚੇ ਘਰੇ ਖੇਡਣ ਲੱਗ ਪਈ?
ਨਹੀਂ।
ਹੂੰ।
ਭੈਣਾ, ਹਾਂ, ਪਾਣੀ ਪਾ ਕੇ ਦਿੱਤਾ ਬਾਲਟੀ 'ਚ, ਟੱਪ 'ਚ, ਤੇ ਉਹ 'ਚ ਬਹਿ ਗਈ ਉਹ ਨਹਾਉਣ।
ਅੱਛਾ।
ਮੈਂ ਕਿਹਾ ਚੱਲ ਨਹਾ ਲਾ ਹੁਣ ਤੂੰ।
ਚੱਲ ਕੋਈ ਨਹੀਂ।
ਬਹੁਤ ਸਤਾਉਂਦੀ ਆ ਕਿਤੇ, ਇੰਨਾ ਸਤਾਉਂਦੀ ਕੁੜੀ ਕਿਤੇ।
ਬਹੁਤ, ਮੈਂ ਤੈਨੂੰ ਅੱਗੇ ਆਖਣ ਡਈ, ਮੈਂ ਕਿਹਾ ਧਿਆਨ ਰੱਖਿਆ ਕਰ ਉਹਦਾ।
ਨਹੀਂ, ਧਿਆਨ ਤੇ ਰੱਖੀਦਾ ਹੀ ਆ।
ਹੋਰ ਮਾਸੀ ਜੀ ਸੁਣਾਓ, ਪਰਿਵਾਰ ਠੀਕ ਠਾਕ?
ਹਾਂ, ਸਭ ਠੀਕ ਠਾਕ ਆ, ਤੁਸੀਂ ਦੱਸੋ?
ਹਾਂਜੀ, ਠੀਕ ਠਾਕ।
ਦਵਿੰਦਰੇ, ਮਾਸੀ ਇਹਦੀ ਸੂਟ ਲੈ ਕੇ ਆਈ ਓ ਦੀਪ ਵਾਸਤੇ ਵੇ।
ਅੱਛਾ। ਚਲ ਆ ਮਾਸੀ ਜੀ ਬਹੁਤ ਵਧੀਆ ਕੀਤਾ, ਐਦਾਂ ਦੇ ਕਲਰ ਸੋਹਣੇ ਲੱਗਦੇ ਫਿੱਕੇ ਫਿੱਕੇ। ਲੈ ਮਾਸੀ ਤੇ ਲੈਸਾਂ ਨਾਲ ਹੀ ਲਿਆਈ ਆ ਤੇ।
ਇਹ ਸ਼ੁਰੂ ਤੋਂ ਵੀ ਲਾਉਂਦੀ ਸੀ ਨਾ ਲੈਸਾ ਲੂਸਾ, ਤੇ ਮੈਂ ਕਿਹਾ ਹੁਣ ਨਾਲ ਦੇ ਕੇ ਆਉਣੀ।
ਲੈ ਨਹੀਂ, ਆ ਫਿੱਕੇ ਰੰਗ ਸੋਹਣੇ ਲੱਗਦੇ ਮਾਤਾ।
ਦਵਿੰਦਰੇ, ਮੇਰੀ ਗੱਲ ਸੁਣ, ਉਹ ਕਿਤੇ ਬੁੱਢੜੀ ਆ? ਉਹ ਕਿਤੇ ਹੋ ਗਈ ਵੀ ਕਿਤੇ 40 50 ਸਾਲਾਂ ਦੀ ਹੋ ਗਈ ਜਿਹੜੀ ਉਹਨੇ ਫਿੱਕੇ ਫਿੱਕੇ ਪਾਉਣੇ।
ਨਹੀਂ ਮੰਮੀ, ਏਦਾਂ ਨਾ ਕਰਿਆ ਕਰੋ ਹੁਣ, ਮੈਨੂੰ ਕਿਤੇ ਗਾੜੇ ਰੰਗ ਚੰਗੇ ਲੱਗਦੇ ਆ, ਠੀਕ ਹੀ ਆਂਦੇ ਆ ਦਵਿੰਦਰ।
ਕੋਈ ਗੱਲ ਨਹੀਂ।
ਦੀਪ, ਫੇਰ ਕੀ ਹੈ ਦੱਸ?
ਨਹੀਂ ਮਾਸੀ, ਜਿਹੜੀ ਗੱਲ ਬਾਹਰੋਂ ਕਿਸੇ ਨੇ ਕਹਿਣੀ ਆ ਉਹ ਬੰਦਾ ਆਪ ਹੀ ਸੋਚੇ।
ਬਸ ਬਸ, ਬਹੁਤ ਸਿਆਣੀ ਆ। ਨਾਲੇ ਇਹਨੂੰ ਮੈਂ ਹੁਣ ਇੱਕ ਗੱਲ ਸਮਝਾਤੀ ਆ। ਆ ਨਾਲ ਦੇ ਘਰ ਮਾਸੀ ਜੀ, ਭਾਵੇਂ ਤੁਹਾਨੂੰ ਤੇ ਨਾ ਹੀ ਪਤਾ ਹੋਵੇ, ਕੰਮ ਕਰਨ ਜਾਂਦੀ ਸੀ ਤੇ ਮੈਂ ਹਟਾਤੀ ਆ। ਮੈਂ ਆਖਿਆ ਵੀ ਹੁਣ ਨਹੀਂ ਜਾਣਾ, ਤੂੰ ਆਪਣੀ ਸਿਲਾਈ ਦਾ ਕਰ। ਸਿਲਾਈ ਬਥੇਰੀ ਆਉਣ ਡਈ ਇਹਨੂੰ।
ਨੀ ਚਵਲੇ ਚਵਲੇ, ਕੀ ਬੋਲੀ ਜਾਂਦੀ ਆ?
ਮੰਮੀ, ਜਦੋਂ ਤੁਹਾਨੂੰ ਮੈਂ ਕਹਿ ਤਾ ਇੱਕ ਵਾਰੀ, ਤੁਸੀਂ ਜ਼ਰੂਰੀ ਬੋਲਣਾ ਵਿੱਚ।
ਦੀਪ,
ਨਹੀਂ ਚੰਗੇ ਲੱਗੀਦਾ, ਮੈਨੂੰ ਆਪ ਨੂੰ ਨਹੀਂ ਚੰਗਾ ਲੱਗਦਾ ਉਦੋਂ ਤੇ ਚੱਲ ਸਵਾਈ ਘੱਟ ਸੀ ਤੇ ਮੈਂ ਤਾਂ ਜਾਣ ਡੈ ਪਈ ਹਾਂ।
ਹਾਂ, ਮਜਬੂਰੀ ਸੀ।
ਠੀਕ ਵਾ?
ਮੈਂ ਠੀਕ ਆ ਹੁਣ, ਸਵਾਈ ਦਾ ਕੰਮ ਵੱਧ ਗਿਆ ਵਾ।
ਕੀ ਹੋਇਆ ਵਾ?
ਆ ਮਾਤਾ ਕੀ ਪੋਪ ਰੁਪਈਏ ਜਿਹੜੇ ਮੈਂ ਦਹੀਂ ਬਲਾਲ ਕਰਨਾ।
ਨਾਲੇ ਨਾ ਸਿਆਲ 'ਚ ਸਵਾਈ ਵੈਸੇ ਵਧੇਰੇ ਹੁੰਦੀ ਆ, ਗਰਮੀਆਂ 'ਚ ਘੱਟ ਆਉਂਦੀ ਥੋੜੀ ਜਿਹੀ।
ਹਾਂ ਵੀ ਬਥੇਰੀ ਹੋ ਜਾਣੀ ਸਵਾਈ ਤੇ ਕੁੜੀ ਆਪਣੇ ਘਰ ਸੂਟ ਸੀਆਂ ਕਰੂ ਬਹਿ ਕੇ ਆਰਾਮ ਨਾਲ। ਐਵੇਂ ਸਰੀਕ ਸਰੀਕ ਹੀ ਹੁੰਦੇ ਆ।
ਨਹੀਂ, ਕਿਹਦੇ ਘਰ ਕੰਮ ਕਰਦੀ ਤੇ ਢਾਤਾ ਤੂੰ?
ਆ ਮਾਸੀ ਜੀ ਨਾਲ ਹੀ ਘਰ ਆ ਤੇ ਅਗਲੀਆਂ ਸਰੀਕਣੀਆਂ ਵਾ, ਕੱਲ ਨੂੰ ਮਿਹਣਾ ਕੱਢ ਕੇ ਤਾੜ ਦੇਣੀ ਮਾਰਿਆ ਨਾ, ਮੁੜ ਕੇ ਇਹਦੇ ਕੋਲ ਜਰਿਆ ਜਾਣਾ ਤੇ ਨਾ ਜੋਬਨ ਕੋਲ ਜਰਿਆ ਜਾਣਾ।
ਭੈਣ ਜੀ, ਉਹਦਾ ਸਰੀਰ ਨਹੀਂ ਠੀਕ ਰਹਿੰਦਾ, ਵਹੁਟੀ ਜਿਹੜੀ ਇੱਥੇ ਗੁਆਂਢੀਆਂ ਦੀ ਸਾਡੇ, ਉਹ ਕਿਸੇ ਵੇਲੇ ਕਹਿ ਦਿੰਦੀ ਚੱਲ ਮਾੜਾ ਮੋਟਾ ਲਾਗੋਂ ਹੱਥ ਪੋਟੀ ਪਾ ਦੇ, ਤੇ ਕੋਈ ਹੁਣ ਮੱਥੇ ਤੇ
ਚੱਲ ਘਰ ਦੇ ਵਿੱਚ ਹੀ ਆ ਘਰ, ਕੋਈ ਨਹੀਂ ਮਿਹਣਾ ਵੀ ਨੀਗਾ ਕੋਈ ਲਾਗੇ।
ਆਹੋ, ਵੀ ਸਰਦਾ ਥੋੜਾ ਵਾ।
ਪਰ ਨਹੀਂ, ਮੈਨੂੰ ਨਹੀਂ ਇਹ ਕੰਮ ਚੰਗਾ ਲੱਗਾ। ਜਦੋਂ ਸਵਾਈ ਆਉਣ ਡਈ ਆ ਨਾ ਤੇ ਮੈਂ ਤੇ ਹਟਾਤੀ ਆ। ਮੈਂ ਤੇ ਇੱਕੋ ਗੱਲ ਕਰਦੀ ਵੀ ਤੂੰ ਨਹੀਂ ਜਾਣਾ, ਘਰੇ ਮਿਹਨਤ ਕਰ ਆਪਣੀ ਤੇ ਸਲਾਈ ਜਿੰਨੀ ਹੁੰਦੀ ਕਰ, ਬਾਹਰ ਨਹੀਂ ਜਾਣਾ।
ਆ ਵੇਖ ਲਓ।
ਚੱਲ ਦਵਿੰਦਰ, ਬੱਚੇ ਪਾਲਣੇ ਆ, ਮਿਹਨਤ ਦਾ ਕੋਈ ਡਰ ਵੀ ਨਹੀਂਗਾ, ਘਰ ਦੇ ਵਿੱਚ ਤੇ ਘਰ ਵਾ।
ਹਾਏ ਹਾਏ, ਨੀ ਗੱਲਾਂ ਕਰੀ ਜਾਣੀਆਂ ਵਾ। ਚੱਲ ਉੱਠ ਤਾਂ ਆ ਰੋਟੀ ਪਕਾਈਏ, ਉੱਠ ਜਾ, ਕਰ ਲੈਂਦੇ ਮਾਵਾਂ ਧੀਆਂ ਨੂੰ ਦੁੱਖ ਸੁੱਖ। ਚੱਲ ਨੀ ਨਾ ਹੁਣ ਮਾਸੀ ਆਪਣੀ ਨਾਲ ਕਰ ਦੁੱਖ ਸੁੱਖ। ਪਤਾ ਨੀ ਕਿਹੜੇ ਲੀਲਕੜੀਆਂ ਲਾ ਕੇ ਬਹਿ ਗਈ।
ਦੀਪ, ਇਹ ਮੈਨੂੰ ਨਹੀਂ ਕੰਮ ਚੰਗਾ ਲੱਗਾ।
ਚੱਲ ਕੋਈ ਨਹੀਂ ਮਾਸੀ, ਆਪਣੀ ਲੋੜ ਨੂੰ ਜਾਨੀ ਆ ਮੈਂ। ਮੇਰੀਆਂ ਨਿਆਣੀਆਂ ਦੇ ਖਰਚੇ ਆ, ਮੈਂ ਬਾਰ-ਬਾਰ ਕਿਸੇ ਕੋ ਹੱਥ ਅੱਡ ਕੇ ਮੰਗਾ, ਮੇਰਾ ਜੀਅ ਨਹੀਂ ਕਰਦਾ। ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਜਾਇਆ ਕਰਨਾ। ਮਾਸੀ ਮੇਰੀ ਗੱਲ ਸੁਣ, ਪਿੰਡ ਜਾਏਂਗੀ ਤੇ ਭਾਬੀ ਨੂੰ ਸਮਝਾਈ, ਉਹਨੂੰ ਕਹੀਂ ਤੂੰ ਤਾਂ ਉੱਕਾ ਹੀ ਛੱਡ ਹੀ ਦਿੱਤਾ ਨਨਾਣ ਨੂੰ, ਕਿਤੇ ਗੇੜਾ ਗੂੜਾ ਮਾਰ ਜਿਆ ਕਰੇ। ਚੱਲ ਜੇ ਮਾਂ ਪਿਓ ਨਹੀਂ ਛੇਤੀ ਆਉਣ ਜੋਗੇ ਤੇ ਉਹ ਤੇ ਪੇਕੇ ਤੇ ਝੱਟ ਚੱਲ ਜਾਂਦੀ ਆ, ਤੇ ਮੇਰੇ ਕੋ ਆਈ ਨੂੰ ਉਹਨੂੰ ਕਿੰਨਾ ਚਿਰ ਹੋ ਗਿਆ।
ਕੋਈ ਨੀ ਪੁੱਤ, ਮੈਂ ਆਖੂੰਗੀ ਫੋਨ ਲਾ ਕੇ, ਮੈਂ ਪਿੰਡ ਜਾ ਕੇ ਨਾ ਤੇ ਦਊਂਗੀ ਸੁਣਾ ਵੀ ਹੋ ਕੇ ਆਓ।
ਵੀਰ ਨੇ ਕਦੀ ਮੈਨੂੰ ਫੋਨ ਲਾ ਕੇ ਮੇਰੀ ਰਾਜੀ ਖੁਸ਼ੀ ਨਹੀਂ ਪੁੱਛੀ। ਜੇ ਮੈਂ ਫੋਨ ਲਾਉਂਦੀ ਉਹਨੇ ਕਦੀ ਮੇਰਾ ਫੋਨ ਨਹੀਂ ਚੁੱਕਿਆ। ਪਤਾ ਨਹੀਂ ਮੇਰੇ ਨਾਲ ਕਿਹੜੀ ਗੱਲੋਂ ਗੁੱਸੇ ਆ।
ਕੀ ਪਤਾ ਵੀਰ ਕਿਹੜੇ ਕਿਹਦੇ ਨਾਲ ਬਿਜੀ ਰਹਿੰਦਾ ਵਾ, ਭੈਣ ਦਾ ਚੇਤਾ ਹੀ ਨਹੀਂਗਾ।
ਹੋ ਸਕਦਾ ਵਾ ਭਾਬੀ ਨੇ ਹੀ ਮਨਾ ਕੀਤਾ ਹੋਵੇ। ਬਾਕੀ ਮੇਰੇ ਨਾਲ ਤਾਂ ਉਹਦੀ ਅਜੇ ਤੱਕ ਕੋਈ ਗੱਲ ਨਹੀਂ ਹੋਈ ਵੀ ਜਿਹੜਾ ਉਹਨੂੰ ਗੁੱਸਾ ਕਿਸੇ ਗੱਲ ਦਾ। ਜੇ ਕੋਈ ਗੁੱਸਾ ਵੀ ਉਹਨੂੰ ਕਿ ਸਿੱਧਾ ਮੇਰੇ ਨਾਲ ਗੱਲ ਕਰਕੇ ਮੈਨੂੰ ਪੁੱਛ ਲੇ। ਚੱਲ ਜੇ ਪੇਕਿਆਂ ਘਰੋਂ ਠੰਡੀ ਹਵਾ ਆਊਗੀ ਤੇ ਮੈਂ ਵੀ ਇੱਥੇ ਸੌਖੀ ਰਹੂੰਗੀ, ਇਦਾਂ ਤੇ ਮੇਰਾ ਬੜਾ ਹੀ ਔਖਾ ਵਾ।
ਕੋਈ ਨਹੀਂ, ਮੈਂ ਪਿੰਡ ਜਾ ਕੇ ਫੋਨ ਲਾਉਣੀ ਤੇ ਤੈਨੂੰ ਕਰਨਗੇ ਫੋਨ, ਤੇ ਤੂੰ ਕੰਮ ਕਰ, ਨੀ ਪੁੱਤ ਜਾਣਾ ਚੰਗਾ, ਮੈਨੂੰ ਨਹੀਂ ਚੰਗਾ ਲੱਗਾ ਇਹ।
ਚੱਲ ਕੋਈ ਨਹੀਂ ਮਾਸੀ।
ਹਾਂ ਦੀਪ, ਇਹ ਕੀ ਮੈਂ ਸੁਣ ਡਈ ਆ? ਕਦੋਂ ਕਦੋਂ ਕਰਦੀ ਤੂੰ ਕੰਮ, ਮੈਨੂੰ ਦੱਸਿਆ ਹੀ ਨਹੀਂ।
ਉਹ ਮਾਸੀ ਜੀ, ਕੰਮ ਕੀ ਕਰਨਾ ਵਾ, ਲਾਏ ਆ 2-2.5 ਮਹੀਨੇ। ਦੀਦੀ ਦਾ ਨਾ ਸੁਭਾਅ ਬੜਾ ਚੰਗਾ ਵਾ ਤੇ ਕਰਦੀ ਵੀ ਬੜਾ ਮੇਰੀਆਂ ਕੁੜੀਆਂ ਦਾ, ਤੇ ਫਿਰ ਮੇਰਾ ਵੀ ਜਵਾਬ ਦੇਣ ਨੂੰ ਜੀ ਜਿਹਾ ਨਹੀਂ ਕੀਤਾ। ਪਰ ਹੁਣ ਨਹੀਂ ਮੈਂ ਜਾਇਆ ਕਰਨਾ। ਕੁਛ ਆ ਮੇਰੇ ਜਾਣ ਤੋਂ ਦਵਿੰਦਰ ਨੂੰ ਇਤਰਾਜ਼ ਜਿਹਾ ਸੀ, ਖਿਜੀ ਖਿਜੀ ਜੀ ਰਹਿੰਦੀ ਸੀ, ਤੇ ਹੁਣ ਵੀ ਮੈਨੂੰ ਇਹੋ ਆਂਦੀ ਸੀ, ਆਂਦੀ ਕੰਮ ਛੱਡ। ਫਿਰ ਮੈਂ ਮੰਨ ਲਿਆ, ਮੈਂ ਕਿਹਾ ਚੱਲ ਹੁਣ ਸਵਾਈ ਆਉਣ ਡੈ ਪਈ ਆ, ਘਰੇ ਸੀ ਲਿਆ ਕਰਨੇ ਆ। ਉਦਾਂ ਜਵਾਬ ਦੇਣ ਨੂੰ ਮੇਰਾ ਜੀ ਨਹੀਂ ਕਰਦਾ ਕਿਉਂਕਿ ਮੇਰਾ ਪਾਸਾ ਬੜਾ ਥੱਲਿਆ ਉਹਨਾਂ ਨੇ। ਤੇ
ਗੱਲ ਸੁਣ, ਕਦੋਂ ਦੀ ਮੈਂ ਕੁੜੀ ਬਾਹਰ ਖੜੀ ਤੇ ਕੁੜੇ ਮਸ਼ੀਨ ਤੇ ਉਦਾਂ ਹੀ ਉਹ ਸੂਟ ਪਿਆ ਵਾ। ਮੈਂ ਤੇ ਆਖਿਆ ਸੀ ਲਿਆ ਹੋਣਾ ਵਾ, ਚੱਲ ਕੰਮ ਨਿਬੇੜ ਲਿਆ, ਚੱਲ ਮੈਂ ਕੁੜੀ ਨੂੰ ਇੰਨਾ ਚਿਰ ਆਰੇ ਲਾ ਲਿਆ, ਉਹ ਤੇ ਉੱਥੇ ਦਾ ਉੱਥੇ ਪਿਆ ਵਾ।
ਮੰਮੀ ਜੀ, ਮਸ਼ੀਨ ਤੇ ਕੀ ਬਹਿਣਾ ਸੀ ਆ, ਮੇਰਾ ਸਰੀਰ ਠੀਕ ਨਹੀਂ ਤੇ ਮੈਂ ਗੋਲੀ ਖਾ ਕੇ ਲੰਮੇ ਪੈ ਗਈ, ਤੇ ਓਨੇ ਨੂੰ ਹੁਣ ਮਾਸੀ ਜੀ ਆ ਗਏ ਤੇ ਮੈਂ ਇੱਥੇ ਆਣ ਕੇ ਬਹਿ ਗਈ। ਕੋਈ ਨਹੀਂ ਮਾਸੀ ਜੀ, ਡੈਡੀ ਵੀ ਐਵੇਂ ਜਾਣ ਕੇ ਗੁੱਸਾ ਕਰਕੇ ਬਹਿ ਗਏ ਆ। ਇਹ ਚ ਗੁੱਸੇ ਵਾਲੀ ਕਿਹੜੀ ਗੱਲ ਆ? ਅਕਸਰ ਨੂੰ ਮੈਂ ਆਪਣੇ ਘਰ ਬੈਠੀ ਆ, ਜੇ ਉੱਥੇ ਜਾ ਕੇ ਧੀਆਂ ਲੈ ਕੇ ਬਹਿ ਜਾਊਂਗੀ ਤੇ ਭਾਵੇਂ ਮੈਂ ਇਹਦੋਂ ਜ਼ਿਆਦਾ ਹੀ ਔਖੀ ਹੋ ਜਾਂ। ਡੈਡੀ ਵੀ ਐਵੇਂ ਕਰੀ ਜਾਂਦੇ ਆ।
ਆਉਣਾ ਤੇ ਪੁੱਤ ਮੈਂ ਕੱਲ ਹੀ ਸੀ, ਤੇਰੀ ਮੰਮੀ ਦਾ ਫੋਨ ਆਈ ਹੀ ਜਾਂਦਾ ਸੀ ਵੀ ਕੁੜੀ ਕੋ ਹੋ ਕੇ ਆ, ਤੇ ਮੇਰੇ ਕੋ ਆਇਆ ਹੀ ਨਹੀਂ ਗਿਆ। ਤੇ ਉਹ ਵੀ ਵਿਚਾਰੀ ਤਾਂ ਹੀ ਆਵੇ ਨਾ ਜੇ ਡੈਡੀ ਤੇਰਾ ਨਾਲ ਆਵੇ ਤੇ।
ਆਹੋ,
ਕੋਈ ਗੱਲ ਨਹੀਂ ਮੰਮੀ ਜੀ, ਥੋੜਾ ਹੀ ਰਹਿ ਗਿਆ ਵਾ। ਰਾਤ ਨੂੰ ਘੜੀ ਕੁ ਲਾ ਕੇ ਆ ਤੇ ਪੂਰਾ ਕਰ ਲੈਣਾ, ਉਹਨਾਂ ਸਵੇਰੇ ਹੀ ਆਉਣਾ ਲੈਣ, ਬਣ ਜਾਣਾ ਵਾ।
ਉਹਦਾ ਦੀਪ ਚੰਗੀ ਹੁੰਦੀ ਸਵਾਈ ਸਵਾਈ?
ਹਾਂਜੀ ਮਾਸੀ ਜੀ, ਸਵਾਈ ਤੇ ਸੁੱਖ ਨਾਲ ਬਥੇਰੀ ਆਉਂਦੀ ਆ, ਆਈ ਜਾਂਦਾ ਕੰਮ।
ਚੱਲ ਵਧੀਆ, ਝੱਟ ਗੁਜ਼ਾਰਾ ਲੰਘਦਾ ਜਾਂਦਾ।
ਭੈਣ ਜੀ, ਸੂਟ ਤੇ ਬਥੇਰੇ ਆ ਜਾਂਦੇ ਆ, ਨਿੱਕੀ ਜੀ ਬੜਾ ਸਤਾਉਂਦੀ ਓ, ਇਹ ਨਹੀਂ ਉਹ ਬਹਿਣ ਦਿੰਦੀ ਇਹਨੂੰ ਮਸ਼ੀਨ ਤੇ, ਤੇ ਉਹਦਾ ਹੀ ਓ ਜਰਾ ਕੁ ਵੀ ਚੱਲ ਇੱਧਰ ਉੱਧਰ ਖੜਨਾ ਪੈਂਦਾ ਮੈਨੂੰ।
ਓਦਾਂ ਬਹੁਤ ਕਿਤੇ ਨਾ ਇਹ ਕੁੜੀ ਕਿਤੇ ਸ਼ੈਤਾਨ ਹੀ ਬੜੀ ਆ, ਥੋੜਾ
ਆਹੋ,
ਹਾਂ
ਪੁੱਤ ਝਿੜਕ ਕੇ ਰੱਖਿਆ ਕਰ।
ਸ਼ੈਤਾਨ ਬੜੀ।
ਹਾਏ,
ਆਖੀ ਦਾ ਵਾ ਮਾਸੀ ਜੀ, ਪਰ ਫਿਰ ਆਖ ਦਈਦਾ ਨਿਆਣੀ ਆ ਹੁਣ, ਨਿਆਣੇ ਨੂੰ ਫਿਰ ਤੁਹਾਨੂੰ ਪਤਾ ਵਾ, ਜੇ ਨਿਆਣੇ ਨੇ ਸ਼ੈਤਾਨੀਆਂ ਨਹੀਂ ਕਰਨੀਆਂ ਤੇ ਫਿਰ ਹੋਰ ਕਰਨੀਆਂ ਵੀ ਕਿੰਨੇ ਆ, ਜੇ ਹੈ ਵੀ।
ਝਿੜਕੀਏ ਵੀ ਕੀ ਉਹਨੂੰ, ਉਹਨੂੰ ਕਿਹੜੀ ਸਮਝ ਵਾ।
ਆਹ
ਹੈ ਤੇ ਬੇਸਮਝ ਪਰ
ਹਾਂ।
6 ਕੁ ਮਹੀਨੇ ਆ, ਮੁੜ ਕੇ ਸਕੂਲ ਜਾਣ ਲੱਗ ਪਈ ਆ, ਹੋ ਜਾਣਾ
ਹੱਦੋਂ ਹੀ ਬਾਹਰ।
ਹੂੰ।
ਸੌਖਾ ਕੰਮ।
ਪੁੱਤ ਲਿਫਾਫੇ ਚ ਪਾ ਗਈ ਉਹ।
ਚੱਲ ਕੋਈ ਗੱਲ ਨਹੀਂ ਮਾਸੀ ਜੀ।
ਭੈਣ ਜੀ, ਘਰਾਂ ਵਰਗੇ ਘਰ ਵਾ, ਤੁਸੀਂ ਇੰਨੀ ਖੇਚਲ ਨਾ ਕਰਿਆ ਕਰੋ। ਲੀੜੇ ਕੱਪੜੇ ਤੋਂ ਨਹੀਂ ਮੈਂ ਕਦੀ ਰਹਿਣ ਤਾ, ਮੈਂ ਤੇ ਆਪ ਕਹਿੰਨੀ ਆ ਵੀ ਜਿਹੜੇ ਸੀਤੇ ਵੰਨ ਸਵੰਨੇ ਪਾਇਆ ਕਰ, ਉਹ ਕਦਾ ਲੈ ਲਾ ਲਾ ਕੇ ਰੱਖੇ ਆ।
ਨੀ ਧੀ ਆ, ਧੀਆਂ ਨਾਲੋਂ ਕਿਤੇ ਖਰਚਾ ਜ਼ਿਆਦਾ ਹਾਂ ਮਹਿੰਗਾ ਵਾ।
ਨਹੀਂ ਚਲੋ ਕੋਈ ਨਹੀਂ, ਦਿਨ ਦਿਹਾੜ ਹੋਇਆ ਉਦੋਂ ਲੈ ਆਇਆ ਕਰੋ, ਕੋਈ ਗੱਲ ਨਹੀਂ।
ਫਿਰ ਕੀ ਆ, ਅਸੀਂ ਨੀ ਦੇਣਾ ਤੇ ਕਿੰਨੇ ਦੇਣੇ ਆ ਭੈਣ ਜੀ, ਕੋਈ ਨੀ।
ਨਹੀਂ ਉਹ ਤੇ ਹੈ ਵਾ, ਇਦਾਂ ਹੀ ਆ, ਜਾਂ ਤੁਹਾਡੇ ਵਾਲੇ ਜਾਂ ਮੇਰੇ ਵਾਲੇ, ਇਦਾਂ ਹੀ ਆ ਕਿ ਰਲ ਮਿਲ ਕੇ ਟਾਈਮ ਨਿਕਲ ਗਿਆ ਨਾ ਹਨਾ।
ਹਾਂ, ਏਦਾਂ ਹੀ ਮਾਲਕ ਨੇ ਕੱਢ ਦੇਣਾ ਵਾ।
ਹਾਂ ਆਹੋ।
ਹਾਂ, ਅੱਜ ਹੋਰ ਭਲਕੇ ਹੋਰ।
ਨਹੀਂ ਤੂੰ ਬੜੀ ਚੁੱਪ ਕਰਕੇ ਬੈਠੀ ਆ, ਆਪਣੀ ਨਾਨੀ ਦੇ ਲਾਗੇ ਹੋ, ਪੜਨ ਦਾ ਤੈਨੂੰ ਲੱਗਾ, ਵੇਖ ਕਿੱਦਾਂ ਡਈ ਓ ਪੜਨੇ।
ਉਹ ਵੀ ਭੈਣ ਜੀ ਜ਼ਰੂਰੀ ਆ, ਪੇਪਰ ਆਏ
ਹਾਂ ਨਹੀਂ ਜ਼ਰੂਰੀ ਜ਼ਰੂਰੀ
ਸਿੰਮੂ,
ਅੱਗੋਂ ਬੱਚਿਆਂ ਦੇ।
ਤਾਂ ਹੈ ਵਾ।
ਜਾ ਪੁੱਤ ਰੀਤ ਨੂੰ ਵੇਖ ਕੇ ਆ ਤੂੰ, ਜਾ ਰੱਖ ਦੇ ਕਾਪੀ ਹੁਣ ਘੜੀ ਸਾਹ ਲੈ ਲਾ।
ਜਾ ਵੇ,
ਆ ਲਓ ਚਾਹ ਫੜੋ।
ਵਾਹਿਗੁਰੂ, ਬਹੁਤ ਗਰਮੀ ਆ।
ਫੜੋ ਭੈਣ ਜੀ ਚਾਹ। ਦਵਿੰਦਰ ਤੂੰ ਚਾਹ ਪੀ ਲਾ।
ਨਹੀਂ ਨਹੀਂ, ਮੈਂ ਨਹੀਂ, ਮੈਂ ਪੀ ਕੇ ਆਈ ਚਾਹ, ਮੇਰਾ ਜੀ ਨਹੀਂ ਕਰਦਾ ਗਰਮੀ।
ਪੀ ਲਾ।
ਤੁਸੀਂ ਲੈ ਲਓ ਮੰਮੀ।